ਫਤੇਗੜ ਚੋੜੀਆਂ ਬਦੋਵਾਲ ਰੋਡ ਸੜਕ ਨੇ ਸੀਵਰੇਜ ਦੇ ਗੰਦੇ ਪਾਣੀ ਦੇ ਕਾਰਨ ਨਰਕ ਦਾ ਰੂਪ ਧਾਰਨ ਕੀਤਾ ਹੋਇਆ ਜਿਸ ਨਾਲ ਲੋਕਾਂ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ ਇਸ ਬੰਦੇ ਸਾਨਕ ਲੋਕਾਂ ਤੇ ਰਾਹਗੀਰਾਂ ਨੇ ਗੁੱਸੇ ਭਰੇ ਲਹਿਜੇ ਦੇ ਵਿੱਚ ਕਿਹਾ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਫਤੇਗੜ ਚੋੜੀਆਂ ਦੇ ਬਦੋਵਾਲ ਰੋਡ ਦੇ ਉੱਪਰ ਹਮੇਸ਼ਾ ਗੋਡੇ-ਗੋਡੇ ਪਾਣੀ ਖੜਾ ਰਹਿੰਦਾ ਹੈ ਜਿਸ ਨਾਲ ਮਹੱਲਾ ਵਾਸੀਆਂ ਤੇ ਰਾਹਗੀਰ ਲੋਕ ਨਰਕ ਪਰ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਨੇ ਉਹਨਾਂ ਨੇ ਕਈ-ਕਈ ਲੰਮੇ ਸਮੇਂ ਤੋਂ ਸੀਵਰੇਜ ਬੋਰਡ ਨੂੰ ਵੀ ਦਰਖਾਸਤਾਂ ਦੇ ਚੁੱਕੇ ਨੇ ਪਰ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਤੇ ਮਹੱਲਾ ਵਾਲਿਆਂ ਨੇ ਜਿਨ੍ਹਾਂ ਦੇ ਵਿੱਚ ਫੌਜੀ, ਕਾਲਾ ਮਸੀਹ, ਸੁਰਜੀਤ ਸਿੰਘ, ਤਿੱਤਰ ਵਿੱਕੀ ਮਸੀਹ ਅਤੇ ਪੱਪੂ ਮਸੀਹ ਨੇ ਸੀਵਰੇਜ ਬੋਰਡ ਅਤੇ ਪੰਜਾਬ ਸਰਕਾਰ ਦੇ ਕੋਲੋਂ ਮੰਗ ਕਰਦੇ ਹੋਏ ਕਿਹਾ ਕਿ ਸੜਕ ਤੇ ਖੜ੍ਹਦੇ ਗੰਦੇ ਪਾਣੀ ਤੋਂ ਛੁਟਕਾਰਾ ਦਵਾਇਆ ਜਾਵੇ। ਇਸ ਬੰਦੇ ਸੀਵਰੇਜ ਬੋਰਡ ਦੇ जेई ਅਮਨ ਕੁਮਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਲਦ ਹੀ ਸੜਕ ਦੇ ਖੜ੍ਹੇ ਗੰਦੇ ਪਾਣੀ ਨੂੰ ਹਟਾਇਆ ਜਾਵੇਗਾ। ਮੇਰਾ ਨਾਮ ਰੋਮੀ ਮਸੀਹ ਬਦਵਾਲ ਕਲਾਂ ਬਦਵਾਲ ਤੁਹਾਡਾ ਰੋਜ ਦਾ ਲੰਗਾ ਇੱਥੇ ਬਹੁਤ ਹਾਂਜੀ ਹਾਂਜੀ ਬਹੁਤ ਮਾੜੀ ਹਾਲਤ ਆ ਸੜਕ ਤੇ ਬਹੁਤ ਹੀ ਜ਼ਿਆਦਾ ਖਰਾਬ ਹੋ ਗਈ ਕਿੰਨੇ ਚਿਰ ਦੀ ਬੰ 2-3 ਸਾਲ ਹੀ ਹੋ ਗਏ ਸੜਕ ਨੂੰ ਇੱਥੇ ਬਹੁਤ ਖਤਰਾ ਕੋਈ ਰਾਤ ਇਹ ਕਾਫੀ 2-3 ਸਾਲ ਹੀ ਹੋ ਗਏ ਪਰੇਸ਼ਾਨੀ ਆਂਦੀ ਲੋਕਾਂ ਨੂੰ ਬਹੁਤ ਜ਼ਿਆਦਾ ਕੋਈ ਖਤਰੇ ਚ ਕੋਈ ਡਿੱਗ ਵੀ ਸਕਦਾ ਰਾਤ ਦੇ ਵੇਲੇ ਕੋਈ ਕਿਦਾਂ ਮੱਲ ਬਹੁਤ ਜ਼ਿਆਦਾ ਉੱਤੋਂ ਦੀ ਲੋਕ ਵਲ ਕੇ ਤੰਗ ਹੋ ਕੇ ਆਉਂਦੇ ਆ ਦੁਨੀ ਬਹੁਤ ਜ਼ਿਆਦਾ ਇਹਦੇ ਕਾਰਨ ਕਿ ਇਹ ਕਿਰਪਾ ਕਰਕੇ ਇਹਦੇ ਨਾਲ ਥੋੜਾ ਜਿਹਾ ਖਿਆਲ ਦਿੱਤਾ ਜਾਵੇ ਇਹਦਾ ਪ੍ਰਬੰਧ ਕੀਤਾ ਜਾਵੇ ਛੜਕਦਾ ਜੀ ਮੇਰਾ ਨਾਮ ਕਾਲਾ ਮਸੀ ਹੈ ਹਾਂਜੀ ਕਿਥੇ ਤੁਹਾਡਾ ਇੱਥੇ ਰਹਿ ਰਿਹਾ ਸੀ ਸਾਡੀ ਇੱਥੇ ਪਰਮਾਨੈਂਟ ਰੈਸ਼ ਹੈ ਮੇਰਾ ਇਹ ਘਰ ਹੈ ਨਜ਼ਦੀਕ ਇਸ ਘਰ ਦੇ ਅੱਗੇ ਇੰਨੀ ਕ ਗੰਦਗੀ ਪੈ ਗਈ ਆ ਕਿ ਇੱਥੇ ਰਹਿਣਾ ਮੁਸ਼ਕਲ ਹੋ ਗਿਆ ਬੱਚੇ ਸਕੂਲ ਵਾਲੇ ਆਉਣ ਜਾਣ ਵਾਲੇ ਜਿਹੜੇ ਆ ਉਹ ਵੀ ਦੁਖੀ ਹੋ ਗਏ ਬਹੁਤ ਸਾਰੇ ਬੱਚਿਆਂ ਨੂੰ ਅਸੀਂ ਵੇਖਿਆ ਜਿਹੜੇ ਇਸ ਪਾਣੀ ਦੇ ਵਿੱਚ ਇਸ ਗੰਦਗੀ ਦੇ ਵਿੱਚ ਡਿੱਗ ਕੇ ਤੇ ਆਪਣੇ ਆਪ ਨੂੰ ਬੇਇੱਜ਼ਤੀ ਮਹਿਸੂਸ ਕਰਦੇ ਹੋਏ ਨਿਕਲ ਜਾਂਦੇ ਆ ਜਿਹੜੀ ਮੌਜੂਦਾ ਸਰਕਾਰ ਸੀ ਉਹਨਾਂ ਨੇ ਵੀ ਅੱਜ ਤੱਕ 4 ਸਾਲ ਹੋ ਗਏ ਆ ਉਹਨਾਂ ਨੇ ਵੀ ਨਹੀਂ ਕੁਝ ਕੀਤਾ ਤੇ ਜਿਹੜੀਆਂ ਪਹਿਲੀਆਂ ਸਰਕਾਰਾਂ ਨਿਕਲੀਆਂ ਇਥੋਂ ਗੁਜ਼ਰੀਆਂ ਨੇ ਉਹਨਾਂ ਨੇ ਵੀ ਇਸ ਸੜਕ ਦਾ ਕੋਈ ਵੀ ਮਸਲਾ ਹੱਲ ਨਹੀਂ ਕੀਤਾ ਇਥੋਂ ਦੇ ਲੋਕ ਜਿਹੜੇ ਨੰਗਦੇ ਆ ਜਿਹੜੇ ਬਜ਼ੁਰਗ ਲੋਕ ਆ ਡਿੱਗ ਪੈਂਦੇ ਆ ਉਹ ਆਪਣੇ ਆਪ ਨੂੰ ਇਸ ਤਰ੍ਹਾਂ ਖੜੇ ਨਹੀਂ ਕਰ ਸਕਦੇ ਕਿ ਇਹ ਰਾਸਤੇ ਦੇ ਵਿੱਚ ਐਨੇ ਨੇ ਟੋਏ ਗੋਡੇ-ਗੋਡੇ ਟੋਇਆ ਦੋ ਦੋ ਫੁੱਟ ਦੇ ਟੋਵੇ ਪੈ ਚੁੱਕੇ ਆ ਇਸ ਸੜਕ ਦਾ ਕੋਈ ਵੀ ਅੱਜ ਤੱਕ 24 ਸਾਲਾਂ ਤੋਂ ਸਧਾਰਨ ਨਹੀਂ ਹੋਇਆ ਅੱਛਾ ਜੀ ਆ ਜਿਹੜਾ ਇੰਨਾ ਪਾਣੀ ਗੋਡੇ-ਗੋਡੇ ਪਾਣੀ ਇਹ ਸਦਾ ਹੀ ਖੜਾ ਰਹਿੰਦਾ ਜੀ ਇਹ ਸਦਾ ਹੀ ਖੜਾ ਰਹਿੰਦਾ ਜੀ ਹਮੇਸ਼ਾ ਇੱਥੇ ਸੀਵਰ ਦਾ ਕਮੇਟੀ ਕਰਦੇ ਜਈ ਸਾਹਿਬ ਲੋਕਾਂ ਨੂੰ ਖੁਦ ਵੀ ਵੇਖੀਏ ਤੇ ਕੋਈ ਕੰਪਲੇਨਸ ਸੁਣਨ ਵਾਸਤੇ ਕੋਈ ਸੁਧਾਰ ਕਰਨ ਵਾਸਤੇ ਕੋਈ ਨਹੀਂ ਹੈ ਇੱਥੇ ਜਦੋਂ ਤੁਸੀਂ ਕਹਿੰਦੇ ਹੋ ਜਾ ਕੇ ਸੀਵਰੇਜ ਬੋਰਡ ਵਾਲਿਆਂ ਨੂੰ ਫਿਰ ਕੀ ਹੁੰਦੇ ਜਦੋਂ ਸੀਵਰੇਜ ਬੋਰਡ ਵਾਲਿਆਂ ਨੂੰ ਕਹੀਦਾ ਵਾ ਉਹ ਆਣ ਕੇ ਆਪਣਾ ਥੋੜਾ 10 ਮਿੰਟ ਮਿਹਨਤ ਕਰਦੇ ਆ ਕਿਉਂਕਿ ਉਹਨਾਂ ਦੇ ਵੱਸ ਦੀ ਗੱਲ ਨਹੀਂ ਰਹੀ ਇੱਥੇ ਕੋਈ ਮਸ਼ੀਨ ਕੋਈ ਇਸ ਤਰ੍ਹਾਂ ਦੀ ਹੋਵੇ ਜਿਹੜਾ ਸੀਵਰ ਨੂੰ ਕਲੀਅਰ ਕਰੇ ਸੀਵਰ ਐਨੇ ਬਲੌਕ ਹੋ ਚੁੱਕਿਆ ਸੀਵਰ 2-2 ਫੁੱਟ ਦੇ ਮਤਲਬ ਕਿ ਇੱਕ-ਇੱਕ ਫੁੱਟ ਦੇ ਸੀਵਰ ਪਾਏ ਹੋਇਆ ਸੀਵਰ ਬਲੌਕਰਸ ਦੀ ਵਜ੍ਹਾ ਨਾਲ ਇੱਥੇ ਲੋਕ ਪਰੇਸ਼ਾਨ ਆ ਲੋਕਾਂ ਦਾ ਆਉਣਾ ਜਾਣਾ ਬਹੁਤ ਮੁਸ਼ਕਲ ਹੋ ਗਿਆ ਲੋਕਾਂ ਨੇ ਇਸ ਰਾਸਤੇ ਨੂੰ ਛੱਡ ਦਿੱਤਾ ਆ ਲੋਕ ਹੁਣ ਚਾਹੇ 2 ਕਿਲੋਮੀਟਰ ਚਾਹੇ 3 ਕਿਲੋਮੀਟਰ ਜਿਆਦਾ ਕਿਉਂ ਨਾ ਚੱਲਣਾ ਪਵੇ ਲੋਕਾਂ ਨੇ ਉਸ ਰੂਟ ਦਾ ਨਹੀਂ ਆਪਣਾ ਰਾਸਤਾ ਬਣਾ ਲਿਆ ਹੈ ਕੀ ਚਾਹੁੰਦੇ ਹਾਂ ਅਸੀਂ ਚਾਹੁੰਦੇ ਹਾਂ ਸਰਕਾਰ ਦੇ ਅੱਗੇ ਮੰਗ ਚਾਹੁੰਦੇ ਹਾਂ ਕਿ ਇਹ ਰੋਡ ਨੂੰ ਇਸ ਜਿਹੜੀ ਮੌਜੂਦਾ ਸਰਕਾਰ ਆ ਉਹ ਇਸ ਰੋਡ ਨੂੰ ਮੁਕੰਮਲ ਕਰੇ ਤੇ ਲੋਕਾਂ ਦੇ ਬਾਰਿ ਬਾਰ ਤੁਸੀਂ ਕਰ ਚੁੱਕੀ ਹੈ ਪਰ ਸੁਣਵਾਈ ਕੋਈ ਨਹੀਂ ਸੁਣਵਾਈ ਤੇ ਅੱਜ ਤੱਕ ਕਿਸੇ ਦੀ ਨਹੀਂ ਹੈ ਪਰ ਫਿਰ ਵੀ ਅਸੀਂ ਮੌਜੂਦਾ ਸਰਕਾਰ ਦੇ ਅੱਗੇ ਰਿਕਵੈਸਟ ਕਰਦੇ ਹਾਂ ਸਾਡੀ ਮੰਗ ਹੈ ਕਿ ਇਸ ਇਸ ਰੋਡ ਨੂੰ ਕਲੀਅਰ ਕੀਤਾ ਜਾਵੇ ਜਿਹੜੇ ਕਿ ਲੋਕ ਇਥੋਂ ਦੇ ਰਹਿਣ ਵਾਲੇ ਆ ਗੰਦਗੀ ਦੇ ਵਿੱਚ ਜੀ ਰਹੇ ਆ ਬਿਮਾਰੀ ਦਾ ਇਥੇ ਕਾਰਨ ਬਣ ਗਿਆ ਵਾ ਤੁਸੀਂ ਵੇਖੋਗੇ ਇਸ ਸੜਕ ਨੂੰ ਇਸ ਸੀਵਰ ਸੀਵਰੇਜ ਨੂੰ ਤੇ ਗੰਦਗੀ ਦਾ ਮਾਹੌਲ ਬਣ ਚੁੱਕਿਆ ਜੋ ਕਿ ਲੋਕਾਂ ਦੇ ਬੱਚੇ ਬਿਮਾਰ ਹੋਣਦੇ ਆ ਲੋਕਾਂ ਨੂੰ ਇਥੇ ਸੁਣਵਾਈ ਕੋਈ ਨਹੀਂ ਆ ਜੀ ਮੇਰਾ ਨਾਮ ਸਰਜੀਤ ਸਿੰਘ ਆ ਤੇ ਸਾਡੇ ਬੂਹੇ ਗਾੜੀ ਯੰਤਰਾਂ ਨਰਕ ਪਿਆ ਬਹੁਤ ਜ਼ਿਆਦਾ ਇਹ ਪਾਣੀ ਮੰਨ ਲਓ ਕਿ ਕਿਤੇ ਹੀ ਅਖਦੇ ਦਿਹਾੜੀ ਇੱਕ ਦੋ ਦਿਨ ਕਿਤੇ ਸੁੱਕ ਜੇ ਤੇ ਸੁੱਕ ਜੇ ਤੇ ਨਹੀਂ ਤੇ ਚਤੋਂ ਪੈ ਰਿਤਰਾ ਨਰਕ ਪਿਆ ਰਿੰਦਾ ਮਨ ਲਓ ਕਿ ਆਉਂਦੇ ਜਾਂਦੇ ਲੋਕ ਜਿਹੜੇ ਨਾ ਬੜੇ ਪਾਰੇ ਸ਼ਾਨ ਮਨ ਲਓ ਕਿ ਵਿੱਚ ਡਿੱਗਦੇ ਵੀ ਆ ਕਈ ਵਾਰੀ ਉੱਥੋਂ ਸਾਡੇ ਘਰਾਂ 'ਚੋਂ ਪੈਰ ਧੂਕੇ ਜਾਂਦੇ ਹੱਥ ਮੂੰਹ ਧੋਕੇ ਜਾਂਦੇ ਨੇ ਤੇ ਮਨ ਲਓ ਕਿ ਬਹੁਤ ਜ਼ਿਆਦਾ ਨਰਕਾ ਜੇ ਕੋਈ ਆਉਂਦਾ ਵਾ ਆਉਂਦਾ ਤੇ ਫੇਰਾ ਮਾਰ ਕੇ ਚਲ ਜਾਂਦਾ ਤੇ ਇਹਦਾ ਮਨ ਲਓ ਕੋਈ ਸੁਣਵਾਈ ਨਹੀਂ ਹੋਈ ਤੇ ਬਾਕੀ ਇਹ ਵੀ ਹੱਥ ਜੋੜ ਕੇ ਬੇਨਤੀ ਆ ਵੀ ਜਿਹੜਾ ਇਹਦਾ ਕੋਈ ਮਸਲਾ ਹੱਲ ਹੋ ਜੇ ਇਹ ਸਾਡਾ ਅੱਜ ਦਾ ਨਹੀਂ ਇਹ ਬੜੇ ਚਿਰ ਤੋਂ ਮਨ ਲਓ ਇਹੋ ਹੀ ਪੰਗਾ ਪਿਆ ਆ ਇਹ ਮਾਲੂ ਹੁੰਦਾ ਜਾਂਦਾ ਲੋਕ ਬੜੇ ਪਰੇਸ਼ਾਨ ਆ ਲੋਕਾਂ ਨੇ ਜੇ ਕਿਤੇ ਸਕੂਲ ਦੇ ਬੱਚੇ ਖੜਦੇ ਨੇ ਕਈ ਵਾਰੀ ਲੋਕਾਂ ਦੀਆਂ ਬੱਚਿਆਂ ਦੀਆਂ ਵਰਦੀਆਂ ਲੈ ਬੜ ਜਾਂਦੀਆਂ ਕਈ ਕੁਸ਼ ਹੁੰਦਾ ਵਾ ਤੇ ਮਾਲੋ ਕਈ ਵਾਰੀ ਹੁੰਦਾ ਵਾ ਕਿ ਮਾਲੋ ਕਿ ਕਿਤੇ ਪਤਾ ਨਹੀਂ 2-2 3-3 ਕਿਲੋਮੀਟਰ ਪਿੱਛੇ ਨੂੰ ਮੁੜ ਜਾਂਦੇ ਬੰਦੇ ਵੇਖ ਕੇ ਵੀ ਇੱਥੇ ਨਰਕ ਦੇ ਵਿੱਚ ਅਸੀਂ ਆਪਣਾ ਬਲਵੇੜ ਕੇ ਜਾਵਾਂਗੇ ਕਿਸ ਮੌਕੇ ਕੋਈ ਭੈਣ ਭਰਾ ਕੋ ਰਿਸ਼ਤੇਦਾਰ ਕੋ ਜਾਣ ਡਿਆ ਕੋਈ ਮਾਲੋ ਪਾਰਟੀ ਤੇ ਜਾਣ ਡਿਆ ਜਾਂ ਕਿਸ ਤਰ੍ਹਾਂ ਦਾ ਉਹ ਡਰਦੇ ਪਿੱਛੇ ਮੁੜ ਜਾਂਦੇ ਕਈਆਂ ਨੂੰ ਮਾਲੋ ਕਿ ਰਗਣਾ ਲੱਗੀਆਂ ਕਈਆਂ ਡਿੱਗੇ ਇੱਥੇ ਅਸੀਂ ਆਪ ਚੁੱਕਦੇ ਹੁਦ ਸਾਡੇ ਬੂਹੇ ਗਾੜੀ ਮਾਲੋ ਕਿ ਚੱਕੜ ਨਰਕ ਹਾਂਜੀ ਇਹ ਬਿਨਾ بارش ਤੋਂ ਇੰਨਾ ਪਾਣੀ ਜਦੋਂ بارش ਹੋ ਜਾਂਦੀ ਫਿਰ ਇਹ ਪਾਜੀ ਜਦੋਂ بارش ਆਉਂਦੀ ਉਦੋਂ ਤੇ ਫਿਰ ਕੋਈ ਕਹਿ ਨਹੀਂ ਸਕਦਾ ਤੇ ਫਿਰ ਤੇ ਚਤੋਂ ਪੈਰ ਇਤਰਾ ਹੀ ਕੁਛ ਮੰਨ ਲੋ ਲਾਗੇ ਬੰਨੇ ਵਾਲੇ ਆ ਜਿਤਰਾ ਪਿਆਲੀ ਵਾਲੇ ਉਹ ਮਿੱਟੀ ਇਧਰੋਂ ਕੱਢ ਕੇ ਆ ਨੂੰ ਕਰ ਦਿੰਦੇ ਨੇ ਵੀ ਸਾਡੀਆਂ ਪੈਲੀਆਂ ਚ ਪਾਣੀ ਹੁੰਦਾ ਤੇ ਮੰਨ ਲੋ ਕਿ ਘਰਾਂ ਵਾਲੇ ਕੀ ਕਰਨਾ ਵੇਖੋ ਜੀ ਆ ਗੰਦ ਪਿਆ ਸਾਡੇ ਬਰੋਹਣੇ ਜਿਹੜੇ ਨਹੀਂ ਹੁੰਦੇ ਵਾਪਸ ਚੱਲ ਜਾਂਦੇ ਉਥੋਂ ਦੇਖ ਕੇ ਤੇ ਜਿਹੜਾ ਹੁੰਦਾ ਡੇਗ ਡੇਗ ਕੇ ਜਾਂਦਾ ਇੱਕਦਮ ਆਪ ਖੁਦ ਡੇਗਿਆ ਮੋਟਰ ਚਲਦੇ ਨਾਲ ਮੇਰੇ ਨਿਆਣੇ ਪੁੱਤਰੇ ਡੇਗੇ ਤੇ ਦੱਸੋ ਮੈਂ ਕੀ ਕਰ ਸਕਦਾ ਆ ਵੇਖੋ ਤੇ ਹੱਲ ਕਰੇ ਦਾ ਮਸਲਾ ਐ ਸਾਲ ਨੂੰ ਕਹਿੰਦੇ ਜਈ ਸਾਹਿਬ ਨੂੰ ਕਹਿੰਨੇ ਆ ਕਿ ਉਹ ਫੇਰਾ ਮਾ ਕੇ ਚਲ ਜਾਂਦੇ ਆ ਸੀਵਲ ਬੋਰਡ ਵਾਲਿਆਂ ਨੇ ਉਹ ਨਹੀਂ ਕਦੀ ਕਿਹਾ ਸੀਵਲ ਬੋਰਡਾਂ ਨੂੰ ਕਿਹਾ ਉਹ ਮਾ ਕੇ ਫੇਰਾ ਮਾ ਜਾਂਦੇ ਵਿਚਾਰੇ ਤੇ ਚਲ ਜਾਂਦੇ ਆ ਕੋਈ ਹੱਲ ਨਹੀਂ ਹੁੰਦਾ ਕਿਹੜੇ ਨੂੰ ਸੁਣਵਾਈ ਨਹੀਂ ਨਾ ਨਹੀਂ ਮੇਰਾ ਨਾਮ ਅੰਜੂ ਏ ਕਿਹੜਾ ਪਿੰਡ ਜੀ ਲਕਮਾਨੀਆਂ ਆ ਯਾਦੀ ਇੱਥੇ ਰਿਸ਼ਤੇਦਾਰੀ ਜੇ ਫਤਿਹਗੜ ਤੇ ਜਦੋਂ ਆਈ ਤੇ ਬੜੀ ਪਰੇਸ਼ਾਨੀ ਹੁੰਦੀ ਜੇ ਬੜੀ ਦਿੱਕਤ ਹੁੰਦੀ ਜੇ ਕਈ ਵਾਰੀ ਤਾਂ ਇੱਕ ਦੋ ਵਾਰੀ ਆਪਾਂ ਡੇਗ ਵੀ ਗਏ ਆ ਇੱਥੋਂ ਜਦੋਂ ਆਉਂਦੇ ਰਹੇ ਆ ਤੇ ਸਰਕਾਰ ਨੂੰ ਤਾਂ ਇਹੀ ਬੇਨਤੀ ਹੈ ਕਿ ਇਹਦਾ ਹੱਲ ਕੀਤਾ ਜਾਏ ਆਨ-ਜਾਨ ਵਿੱਚ ਬੜਾ ਫਰਕ ਜੇ ਬੜੀ ਦਿੱਕਤ ਹੁੰਦੀ ਉਧਰੋਂ ਆਈਏ ਉਧਰ ਵੀ ਰਾਹ ਖਰਾਬ ਜੇ ਇਧਰੋਂ ਆਈ ਦੇ ਇਧਰ ਵੀ ਰਾਹ ਖਰਾਬ ਜੀ ਤੇ ਸਰਕਾਰ ਵੱਲੋਂ ਇਹੀ ਬੇਨਤੀ ਹੈ ਕਿ ਪਲੀਜ਼ ਇਹ ਸੜਕ ਬਣ ਜੇ ਤੇ ਚਲੋ ਆਨ-ਜਾਨ ਵਿੱਚ ਦਿੱਕਤ ਨਹੀਂ ਹੋਏ ਕਿਸੇ ਨੂੰ ਵੀ ਤੇ ਛੋਟੇ-ਛੋਟੇ ਬੱਚੇ ਨੇ ਜਿਹੜੇ ਵਿਚਾਰੇ ਗੰਦਕੀ ਵਿੱਚ ਰਹਿਣ ਦੇ ਇਹੀ ਮੱਛਰ ਲੱਣ ਨੇ ਕੋਈ ਬਿਮਾਰੀਆਂ ਲੱਗੇ ਲੱਗੀ ਘਰ ਦੀ ਬਿਮਾਰੀਆਂ ਵੀ ਲੱਗ ਸਕਦੀਆਂ ਨੇ ਤੇ ਉਹ ਫਿਰ ਇਹ ਕਿ ਬੱਚੇ ਗੰਦੇ ਪੈਰ ਲੈ ਕੇ ਬੱਚੇ ਹੱਥ ਮਾਰਦੇ ਨੇ ਜਿੱਦਾਂ ਵੀ ਕੋਈ ਲੰਘਦੇ ਨੇ ਬੱਚੇ ਤੇ ਫਿਰ ਬਿਮਾਰੀਆਂ ਦਾ ਵੀ ਡਰ ਜੇ ਤੇ ਇੱਕ ਬੜੀ ਪਰੇਸ਼ਾਨੀ ਆਂ ਜਾਣ ਵਾਲਿਆਂ ਨੂੰ ਵੀ ਬੜੀ ਦਿੱਕਤ ਹੁੰਦੀ ਜੇ ਤੇ ਜਿਹੜੇ ਲਾਗੇ ਲਾਗੇ ਘਰ ਨੇ ਉਹਨਾਂ ਨੂੰ ਵੀ ਬੜੀ ਦਿੱਕਤ ਜੇ ਮੇਰਾ ਨਾਂ ਵਿਕੀ ਮਸੀ ਹੈ ਜੀ ਹਾਂ ਜੀ ਆ ਮੰਦਾ ਹਾਲ ਆ ਆ ਪਾਣੀ ਨੂੰ 3 ਮਹੀਨੇ ਹੋ ਗਏ ਆ ਇਦਾਂ ਹੀ ਆ ਛੜਕਤੇ ਭਾਜੀ ਅੱਛਾ ਲਗਾਤਾਰ ਲਗਾਤਾਰ ਇਹ ਸਰ ਕਮੇਟੀ ਵਾਲੇ ਆਉਂਦੇ ਆ ਤੇ 10 ਕਮਿੰਟ ਲੱਗਦੇ ਆ ਸੀਵਰ ਦੇ ਵਿੱਚ ਤੇ ਮੁੜ ਕੇ ਫੇਰ ਉਦਾਂ ਦਾ ਉਦਾਂ ਹੀ ਰਹਿ ਜਾਂਦਾ ਇਹ ਸੀਵਰੇਜ ਬੋਰਡ ਦਾ ਮਸਲਾ ਹੁੰਦੇ ਆ ਹਾਂਜੀ ਹਾਂਜੀ ਹੁੰਦੇ ਆ ਨਹੀਂ ਗੱਲ ਬੰਦੀ ਕਦੀ ਪੈਲੀ ਨੂੰ ਪਾਣੀ ਵੜ ਜਾਂਦੇ ਕਦੀ ਕਬਰਾਂ ਨੂੰ ਪਾਣੀ ਵੜ ਢੀ ਕੇ ਜਾਂਦੇ ਆ ਤੇ ਮਹੀਨਾ ਭਾਰੇ ਪਾਣੀ ਇਦਾਂ ਹੀ ਖਲੋਂਦਾ ਰਹਿੰਦਾ ਤਿੰਨ ਤਿੰਨ ਮਹੀਨੇ ਚਾਰ ਚਾਰ ਮਹੀਨੇ ਤੁਹਾਡਾ ਆਉਣਾ ਜਾਣਾ ਕਿਸ ਤਰ੍ਹਾਂ ਆਉਣਾ ਜਾਣਾ ਪਾਣੀ ਦੇ ਵਿੱਚੋਂ ਗੰਦੇ ਪੈਰ ਪਾਣੀ ਥਾਣੇ ਲੰਘ ਕੇ ਜਾਣਾ ਪਿੰਦਾ ਵਾਂ ਤੇ ਰਾਤ ਭਰਾਤ ਇੱਥੇ ਲਾਈਟਾਂ ਵੀ ਨਹੀਂ ਆਵੇ ਲਾਈਟ ਨਹੀਂ ਜਗਦੀ ਲਾਈਟ ਵੀ ਨਹੀਂ ਜਗਦੀ ਕਿਸ ਤਰ੍ਹਾਂ ਇਸ ਮੁਹੱਲੇ ਦੇ ਵਿੱਚ ਸਿਰਫ ਉਹ ਦੋ ਤਿੰਨ ਲਾਈਟਾਂ ਜਗਦੀਆਂ ਬਾਕੀ ਸਾਰੇ ਮੰਦਾ ਹਾਲੀ ਆ ਇਹ ਇਹ ਮੋਬਾਈਲਾਂ ਦੀ ਲਾਈਟਾਂ ਨਾਲ ਮੋਟਰਸਾਈਕਲ ਦੀ ਲਾਈਟਾਂ ਨਾਲ ਨਿਕਲਦੀਆਂ ਆ ਕਦੇ ਮੋਟਰਸਾਈਕਲ ਦਾਣੀ ਮੋਬਾਈਲ ਦੀ ਲਾਈਟ ਨਾਲ ਚਾਹੇ ਮੋਟਰਸਾਈਕਲ ਦੀ ਲਾਈਟ ਨਾਲ ਨਿਕਲਦੇ ਆ